ਸਤਨਾਮ ਸ਼੍ਰੀ ਵਾਖ ਗੁਰੂ ਸਾਹਿਬ ਜੀ ਸੋਰਠ ਮਲਾ ਪੰਜਵਾਂ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਹ ਦੇਰਾ ਭਨਵਾ ਅਨੰਦ ਕਰਨ ਹਰ ਹਰ ਪ੍ਰਭ ਕਿਰਪਾ ਧਾਰੀ ਪਰਮੇਸ਼ਰ ਤਪਵਨਾ ਦੁੱਖ ਰੋਗ ਘਟੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ

ਦਿਆਲ ਗੁਰਖ ਮਹਿਰਵਾਨ ਹਰ ਨਾਨਕ ਬਾਚ ਵਖਾਨਾ ਤੁਰ ਕੀ ਬਾਣੀ ਆਈ ਜਨ 사ਗਰੀ ਚੰਤ ਮਟਾਈ ਦਿਆਲ ਗੁਰਖ ਮਹਿਰਵਾਨ जब खाना वागुरु जी का खालसा वाहेगुरु जी की फतेह